ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਬੰਗਾ ਵਿਖੇ ਟਰੈਫਿਕ ਐਜੂਕੇਸ਼ਨਲ ਸੈੱਲ ਦੇ ਸਮੂਹ ਸਟਾਫ ਦੇ ਵੱਲੋਂ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਦਿਸ਼ਾ ਨਿਰਦੇਸ਼ ਤਹਿਤ ਹਫ਼ਤਾਵਾਰ ਮਨਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਟਰੈਫਿਕ ਇੰਚਾਰਜ ਸੁਭਾਸ਼ ਚੰਦਰ ਨੇ ਦੱਸਿਆ ਹੈ ਕਿ ਐਸਐਸਪੀ ਦੇ ਦਿਸ਼ਾ ਨਿਰਦੇਸ਼ ਤਹਿਤ ਅਤੇ ਡੀਐਸਪੀ ਸੁਰਿੰਦਰ ਚਾਂਦ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਟਰੈਫਿਕ ਐਜੂਕੇਸ਼ਨਲ ਸੈੱਲ ਦੇ ਸਮੂਹ ਸਟਾਫ ਵੱਲੋਂ ਨਵਾਂਸ਼ਹਿਰ ਬੰਗਾ ਵਿਖੇ ਮਹੀਨਾਵਾਰ ਹਫ਼ਤਾ ਮਨਾਇਆ ਗਿਆ। ਇਸ ਮੌਕੇ ਤੇ ਲੋਕਾਂ ਨੂੰ ਉਹਨਾਂ ਨੇ ਹੈਲਮਟ ਵੀ ਦਿੱਤੇ ਤੇ ਉਹਨਾਂ ਨੇ ਲੋਕਾਂ ਨੂੰ ਇਹ ਵੀ ਅਵੇਅਰਨੈਸ ਕੀਤਾ ਗਿਆ ਹੈ ਕਿ ਆਪਣੀ ਸੀਟ ਬੈਲਟ ਬੰਨ੍ਹ ਕੇ ਚੱਲੋ ਅਤੇ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ, ਜਿਸ ਦੇ ਵਿੱਚ ਉਹਨਾਂ ਚੰਡੀਗੜ੍ਹ ਚੌਂਕ, ਬੰਗਾ ਚੌਂਕ, ਅੰਬੇਦਕਰ ਚੌਂਕ ਬੰਗਾ ਵਿਖੇ, ਮੁਕੰਦਪੁਰ ਰੋਡ ਤੇ ਲੋਕਾਂ ਨੂੰ ਅਵੇਅਰਨੈਸ ਕੀਤਾ ਕਿ ਨਾ ਤੁਸੀਂ ਟਰੈਫਿਕ ਲਾਈਟਾਂ ਦੇ ਰੂਲ ਤੋੜੋ ਅਤੇ ਆਪਣੇ ਗੱਡੀ ਦੇ ਕਾਗਜ਼ਾਤ ਵੀ ਪੂਰੇ ਰੱਖੋ। ਇਸ ਮੌਕੇ ਤੇ ਸੁਭਾਸ਼ ਚੰਦਰ ਟਰੈਫਿਕ ਇੰਚਾਰਜ ਦੇ ਵੱਲੋਂ ਮੌਕੇ ਤੇ ਜਿਨ੍ਹਾਂ ਗੱਡੀਆਂ ਦੇ ਕਾਗਜ਼ਾਤ ਪੂਰੇ ਨਹੀਂ ਸਨ, ਮੋਟਰਸਾਈਕਲਾਂ ਦੇ ਕਾਗਜ਼ਾਤ ਨਹੀਂ ਸਨ, ਉਹਨਾਂ ਦੇ ਚਲਾਨ ਵੀ ਕੱਟੇ ਅਤੇ ਕਈ ਮੋਟਰਸਾਈਕਲਾਂ ਤੇ ਵੱਡੇ ਵੱਡੇ ਹਾਰਨ ਲਗਾ ਕੇ ਘੁੰਮ ਰਹੇ ਸਨ, ਉਹਨਾਂ ਦੇ ਹਾਰਨ ਵੀ ਮੋਟਰਸਾਈਕਲਾਂ ਤੋਂ ਲਾਹੇ ਗਏ ਅਤੇ ਬੁਲਟ ਮੋਟਰਸਾਈਕਲਾਂ ਦੇ ਵੀ ਚਲਾਨ ਕੱਟੇ ਗਏ।